ਉਹਨਾਂ ਵਿੱਚ ਅਸੀਂ ਰੋਜ਼ ਦੇਖ ਰਹੇ ਹਾਂ, ਪਿਛਲੇ ਚਾਰ ਪੰਜ ਦਿਨਾਂ ਤੋਂ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਰਿਹਾ ਹੈ। ਕਈ ਥਾਵਾਂ ਦੇ ਉੱਪਰ ਜਾਨਾਂ ਦਾ ਨੁਕਸਾਨ ਵੀ ਹੋਇਆ ਹੈ ਔਰ ਜੋ ਉੱਥੇ ਦੇ ਇਲਾਕੇ ਦੇ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਬਹੁਤ ਸਾਰੀ ਘਾਟ ਉੱਥੇ ਮੱਝਾਂ ਤੇ ਗਾਵਾਂ ਦੇ ਜਿਹੜਾ ਚਾਰਾ ਹੈ ਉਹਦੇ ਵਾਸਤੇ ਆ ਰਹੀ ਹੈ। ਤੋ ਅਸੀਂ ਆਪਣੇ ਵੱਲੋਂ ਇਲਾਕੇ ਦੀ ਸੰਗਤ ਨਾਲ ਸਲਾਹ ਕਰਕੇ ਕੱਲ੍ਹ ਅਸੀਂ ਇਹ ਉਪਰਾਲਾ ਚਾਲੂ ਕੀਤਾ ਸੀ ਔਰ ਅਸੀਂ ਆਪਣੇ ਸਾਰੇ ਉਹ ਹੜ੍ਹ ਪੀੜਤ ਇਲਾਕੇ ਦੇ ਲੋਕਾਂ ਵਾਸਤੇ ਇਸ ਸੇਵਾ ਵਿੱਚ ਹਿੱਸਾ ਪਾਉਣ ਵਾਸਤੇ, ਉਹਨਾਂ ਦੇ ਸਹਿਯੋਗ ਵਾਸਤੇ ਅਸੀਂ ਕੱਲ੍ਹ ਉਪਰਾਲਾ ਚਾਲੂ ਕੀਤਾ ਸੀ ਤੇ ਅੱਜ ਅਸੀਂ ਆਪਣੇ ਸੰਗਰੂਰ ਇਲਾਕੇ ਤੋਂ ਅਚਾਰ ਦੇ ਦੋ ਟਰੱਕ ਚਾਰੇ ਦੇ, ਜਿਹੜਾ ਮੱਕੀ ਦੇ ਨਾਲ ਬਣਦਾ ਹੈ, ਉਹਦੇ ਦੋ ਟਰੱਕ ਅਸੀਂ ਭਰ ਕੇ ਅ, ਇੱਥੋਂ ਰਵਾਨਾ ਕਰ ਰਹੇ ਹਾਂ ਔਰ ਇਹਦੇ ਨਾਲ ਨਾਲ ਆਪਣੇ ਉਸ ਇਲਾਕੇ ਦੇ ਲੋਕਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਜਿਸ ਤਰ੍ਹਾਂ ਦੀ ਸਹਾਇਤਾ ਤੇ ਸਹਿਯੋਗ ਦੀ ਜ਼ਰੂਰਤ ਹੋਊਗੀ, ਅਸੀਂ ਉਹ ਸਹਿਯੋਗ ਆਪਣੇ ਵੱਲੋਂ ਮਿਲ ਕੇ ਅਸੀਂ ਸਾਰੇ ਉਹ ਸਹਿਯੋਗ ਕਰਨ ਵਾਸਤੇ ਅਸੀਂ ਹਾਜ਼ਰ ਹਾਂ। ਕੱਲ੍ਹ ਰਾਤ ਵੀ ਮੇਰੀ ਆਪਣੇ ਔਜਲਾ ਸਾਹਿਬ ਨਾਲ, ਸਾ- ਸਾਥੀ ਸਾਹਿਬਾਨ ਨਾਲ ਗੱਲ ਹੋਈ, ਜਿਹੜੇ ਸਾਡੇ ਉੱਥੇ ਦੇ ਐਮਪੀ ਸਾਹਿਬ ਹੈ, ਔਰ ਸਾਡੇ ਉੱਥੇ ਅ, ਨਵਤੇਜ ਚੀਮਾ ਜੀ ਨਾਲ ਵੀ ਗੱਲ ਹੋਈ, ਰਾਣਾ ਸਾਹਿਬ ਨਾਲ ਵੀ ਗੱਲ ਹੋਈ। ਸਾਰੇ ਸਾਥੀ ਸਾਹਿਬਾਨਾਂ ਨਾਲ ਗੱਲ ਕਰਨ ਤੋਂ ਬਾਅਦ ਅਸੀਂ ਇਸ ਗੱਲ ਦਾ ਫੈਸਲਾ ਕੀਤਾ ਹੈ ਔਰ ਜੋ ਵੀ ਮਦਦ ਉਸ ਇਲਾਕਿਆਂ ਚੋਂ ਸਾਡੇ ਜੁੰਮੇ ਲੱਗੂਗੀ, ਅਸੀਂ ਉਸ ਸੇਵਾ ਨੂੰ ਕਰਨ ਵਾਸਤੇ ਅਸੀਂ ਖੜ੍ਹੇ ਹਾਂ। ਕਿਸੇ ਤਰ੍ਹਾਂ ਦੀ ਸੇਵਾ, ਮੈਂ ਸਾਰੇ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੇ ਸਾਰੇ ਸਾਥੀਆਂ ਨੂੰ ਕਹਿਣਾ ਚਾਹੁੰਦਾ, ਮੇਰਾ ਫੇਸਬੁੱਕ ਦਾ ਲਾਈਵ ਵੀ ਚੱਲ ਰਿਹਾ ਤੇ ਮੇਰਾ ਮੋਬਾਈਲ ਨੰਬਰ ਵੀ ਮੇਰਾ ਫੇਸਬੁੱਕ ਦੇ ਉੱਪਰ ਹੈਗਾ, ਕਿਸੇ ਮੇਰੇ ਦਫ਼ਤਰ ਦਾ ਨੰਬਰ ਵੀ ਹੈਗਾ। ਕਿਸੇ ਜਗ੍ਹਾ ਦੇ ਉੱਪਰ ਕਿਸ ਇਲਾਕੇ 'ਚ ਕਿਸ ਤਰੀਕੇ ਦੀ ਸਹੂਲਤ ਦੀ ਲੋੜ ਹੈ, ਅਸੀਂ ਜਿਹੜਾ ਬੰਦਾ ਅੱਗੇ ਸਾਮਾਨ ਸੰਭਾਲਣ ਨੂੰ ਤਿਆਰ ਹੈ, ਅਸੀਂ ਹਰ ਤਰ੍ਹਾਂ ਦੀ ਸੇਵਾ ਉਰੋਂ ਭੇਜਣ ਨੂੰ ਆਪਣੇ ਵੱਲੋਂ ਖੜ੍ਹੇ ਹਾਂ। ਰਾਮ ਜੀ ਇੱਕ ਗੱਡੀ ਨਾਲ ਇਹ ਲੈ ਕੇ ਜਾ ਰਹੇ ਹੈ, ਇੱਕ ਪਾਸੇ ਬਿੱਟੂ ਖਾਨ ਜੀ ਤੇ ਇਹਨਾਂ ਦੀ ਟੀਮ ਦੇ ਸਾਥੀ ਜਾ ਰਹੇ ਹੈ। ਤੋ ਇਸ ਕਰਕੇ ਜਿਸ ਤਰ੍ਹਾਂ ਤੁਸੀਂ ਪੁੱਛਿਆ ਕਿ ਤੁਹਾਡੇ ਕੋਲ ਟੀਮ ਦੀ ਕੋਈ ਗੱਲ, ਸਾਡੇ ਤਾਂ ਸਾਰੇ ਲੋਕ ਆਪ ਅੱਗੇ ਹੋ ਕੇ ਇਸ ਸੇਵਾ ਵਿੱਚ ਹਿੱਸਾ ਪਾਉਣ ਲਈ ਤਿਆਰ ਹੈ ਔਰ ਮੈਨੂੰ ਖੁਸ਼ੀ ਹੈ ਕਿ ਮੈਂ ਇਹ ਸਾਰੇ ਇਲਾਕੇ ਦੇ ਜਿਹੜੇ ਲੋਕ ਹੈ ਇਸ ਸੇਵਾ ਦੇ ਨਾਲ ਜੁੜੇ ਹੈ। ਜੋ ਮੇਰੀ ਸੋਚ ਹੈ, ਉਸੇ ਤਰੀਕੇ ਉਸ ਸੋਚ ਦੇ ਨਾਲ ਇਹਨਾਂ ਨੇ ਆਪਣੇ ਨੂੰ ਜੋੜਿਆ ਹੈ ਤਾਂ ਕਿ ਅਸੀਂ ਆਪਣੇ ਇਲਾਕੇ ਦੀ, ਆਪਣੇ ਸੂਬੇ ਵਿੱਚ ਜਿਹੜੇ ਬੰਦੇ ਫਸੇ ਆ, ਉਹਨਾਂ ਦੀ ਮਦਦ ਕਰ ਸਕੀਏ।
ਜੀ ਹਾਂ, ਸਾਡੀ ਜਿਵੇਂ ਡਿਊਟੀ ਲਾਈ ਹੈ ਸਿੰਗਲਾ ਸਾਹਿਬ ਨੇ, ਕਿਉਂਕਿ ਸਭ ਨੂੰ ਪਤਾ ਹੈ ਜਿਹੜੀ ਤਬਾਹੀ ਹੈ ਬਹੁਤ ਵੱਡੇ ਪੱਧਰ ਤੇ ਹੋਈ ਹੈ, ਜਾਨੀ ਮਾਲੀ ਨੁਕਸਾਨ ਬਹੁਤ ਵੱਡੇ ਪੱਧਰ ਦਾ ਹੋ ਰਿਹਾ ਹੈ ਤੇ ਇੱਕ ਮਨੁੱਖੀ ਆਪਣੀ ਜਿਹੜੀ ਇੱਕ ਡਿਊਟੀ ਬਣਦੀ ਹੁੰਦੀ ਹੈ, ਹਮਦਰਦੀ ਬਣਦੀ ਹੁੰਦੀ ਹੈ, ਉਹਦੇ ਪ੍ਰਤੀ ਸਿੰਗਲਾ ਸਾਹਿਬ ਨੇ ਤੇ ਸਭ ਨੇ ਮਿਲ ਕੇ ਇਹ ਉਪਰਾਲਾ ਕੀਤਾ ਹੈ, ਕਿਉਂਕਿ ਇਨਸਾਨ ਤਾਂ ਇਨਸਾਨ ਨੂੰ ਬਚਾ ਰਹੇ ਨੇ, ਕੁਛ ਆਪ ਬਚ ਜਾਂਦੇ ਨੇ। ਸਭ ਤੋਂ ਔਖਾ ਜਦ ਉੱਥੇ ਪਸ਼ੂਆਂ ਦਾ ਹੈ। ਲੋਕਾਂ ਦੀਆਂ ਡੇਢ ਡੇਢ ਦੋ ਦੋ ਲੱਖ ਦੀਆਂ ਗਾਵਾਂ ਮੱਝਾਂ ਰੁੜਦੀਆਂ ਜਾ ਰਹੀਆਂ ਨੇ, ਕਈ ਭੁੱਖੀਆਂ ਅ, ਮਤਲਬ ਕਿ ਚਾਰੇ ਕੰਨੀਓਂ ਮਰ ਰਹੀਆਂ ਨੇ ਤੇ ਉਹਨਾਂ ਵਾਸਤੇ ਜੋ ਇਹ ਸੇਵਾ ਅਸੀਂ ਉਹ ਲੈ ਕੇ ਚੱਲੇ ਹਾਂ ਤੇ ਉੱਥੇ ਜੋ ਵੀ ਆਪਣਾ ਸਿਸਟਮ ਬਣਿਆ ਹੋਊਗਾ ਉਹਦੇ ਮੁਤਾਬਕ ਉੱਥੇ ਜਿੱਥੇ ਜ਼ਰੂਰਤ ਹੋਊ ਉੱਥੇ ਪਹੁੰਚਦਾ ਕਰਕੇ ਆਵਾਂਗੇ।
ਵੀ ਅਹ, ਵੱਡੇ ਵੀਰ ਜੀ ਸਰ ਸਰਦਾਰ ਬਲਜਿੰਦਰ ਸਿੰਘ ਸਿੰਗਲਾ ਜੀ ਨੇ ਆ ਕੇ ਹੁਕਮ ਕੀਤਾ, ਉਹਨਾਂ ਦੇ ਫੁੱਲ ਚੜਾਏ ਜਾਣਗੇ। ਸੌਂਕਾ ਤੇ ਖੁਸ਼ੀ ਹੋ ਰਹੀ ਆ ਵੀ ਇਹਨਾਂ ਦੇ ਸਦਕੇ ਸਾਨੂੰ ਵੀ ਕੋਈ ਸੇਵਾ ਕਰਨ ਦਾ ਮੌਕਾ ਮਿਲਿਆ। ਨਹੀਂ ਇਹੋ ਜਿਹੇ ਕੰਮਾਂ 'ਚ ਲੋਕ ਗੌਰ ਕਰਦੇ ਨਹੀਂ ਹੈਗੇ। ਵੀ ਸਿੰਗਲਾ ਸਾਹਿਬ ਕਰਕੇ ਮੌਕਾ ਮਿਲਿਆ ਸਾਨੂੰ ਸੇਵਾ ਕਰਨ ਦਾ, ਧੰਨਵਾਦੀ ਇਹਨਾਂ ਦੇ।
ਕਾਂਗਰਸ ਪਾਰਟੀ ਜਿੰਦਾਬਾਦ।